ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਮਾਨਵਤਾ ਦੀ ਭਲਾਈ ਲਈ ਕੀਤੇ ਜਾ ਰਹੇ ਕਾਰਜਾਂ ਦੀ ਲੜੀ ਤਹਿਤ ਜੱਸਾ ਸਿੰਘ ਸੰਧੂ ਕੌਮੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਰਵਿੰਦਰਪਾਲ ਸਿੰਘ ਚਾਹਲ ਪ੍ਰਧਾਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਵੱਲੋਂ ਧੁੰਦ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਮਲੋਟ ਰੋਡ ਅਤੇ ਵੱਖ-ਵੱਖ ਥਾਵਾਂ ਤੇ ਵਹੀਕਲਾਂ ਦੇ ਰਿਫਲੈਕਟਰ ਲਗਾਏ ਗਏ ਅਤੇ ਲਾਪਰਵਾਹੀ ਕਾਰਨ ਹੋ ਰਹੇ ਵੱਡੇ ਹਾਦਸਿਆਂ ਦੇ ਬਚਾਅ ਲਈ ਰਿਫਲੈਕਟਰ ਵੀ ਵਾਹਨ ਚਾਲਕਾਂ ਨੂੰ ਵੰਡੇ ਗਏ।
ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਵੱਲੋਂ ਅੱਜ ਮੁਕਤਸਰ ਦੇ ਬਠਿੰਡਾ ਮਲੋਟ ਚੌਂਕ ਵਿੱਚ ਅ, ਵਾਹਨਾਂ ਤੇ ਰਿਫਲੈਕਟਰ ਲਾਏ ਗਏ ਆ, ਕਿਉਂਕਿ ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ, ਹਾਦਸੇ ਬਹੁਤ ਹੋ ਜਾ ਰਹੇ ਆ, ਕੀਮਤੀ ਜਾਨਾਂ ਉਜਾਈ ਜਾ ਰਹੀਆਂ। ਉਹਨਾਂ ਕੀਮਤੀ ਜਾਨਾਂ ਨੂੰ ਬਚਾਉਣ ਲਈ ਕੀਤੇ ਹੋਏ ਉਪਾਅ ਦੇ ਤਹਿਤ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਰਿਫਲੈਕਟਰ ਆ ਸਾਡੇ ਕੋਲ ਹੈਗੇ ਆ, ਇਹ ਛਪਾਏ ਜਾਂਦੇ ਆ ਤਾਂ ਕਿ ਵਾਹਨਾਂ ਦੇ ਲੱਗ ਸਕਣ ਤਾਂ ਪਿੱਛੇ ਲੋਕਾਂ ਨੂੰ ਦਿਸ ਜਾਂਦਾ, ਐਕਸੀਡੈਂਟ ਹੋਣ ਤੋਂ ਬਚ ਜਾਂਦਾ। ਇੱਕ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਅਤੇ ਜ਼ਿਲ੍ਹਾ ਅ, ਟ੍ਰੈਫਿਕ ਪੁਲਿਸ ਵੱਲੋਂ ਇੱਕ ਲਿਟਰੇਚਰ ਛਪਾਇਆ ਗਿਆ ਹੈ, ਜਿਹਦੇ ਵਿੱਚ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਧੁੰਦ ਦਾ ਮੌਸਮ ਆ ਗਿਆ, ਹੌਲੀ ਚੱਲੋ, ਵਾਹਨ ਹੌਲੀ ਚਲਾਓ। ਦੁਨੀਆ ਤੁਸੀਂ ਲੋਕਾਂ ਲਈ, ਦੁਨੀਆ ਲਈ ਭਾਵੇਂ ਕੁਛ ਹੀ ਹੋ, ਆਪਣੇ ਪਰਿਵਾਰ ਲਈ ਇੱਕ ਦੁਨੀਆ ਹੋ। ਆਪਣਾ ਬਚਾਅ ਰੱਖੋ, ਆਪਣਾ ਖਿਆਲ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ, ਜਿਸ ਕਾਰਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਫਤਿਹਗੜ੍ਹ ਸਾਹਿਬ ਵਿਖੇ ਤਿੰਨ ਰੋਜ਼ਾ ਸ਼ਹੀਦੀ ਸਭਾ ਹੁੰਦੀ ਹੈ। ਇੱਥੇ ਆਉਣ ਵਾਲੀਆਂ ਸੰਗਤਾਂ ਲਈ ਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਪਿੰਡਾਂ ਤੋਂ ਸੇਵਾਦਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਹਨ। ਮਾਤਾ ਗੁਜਰੀ ਕਾਲਜ ਨੇੜੇ ਅਨੋਖਾ ਲੰਗਰ ਲਗਾਇਆ ਗਿਆ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ।
ਮੇਰਾ ਨਾਮ ਡਾਕਟਰ ਨਸੀਰ ਅਖਤਰ ਹੈ। ਸਿੱਖ ਮੁਸਲਿਮ ਸਾਂਝਾਂ ਦੇ ਤਹਿਤ ਅਸੀਂ ਪਿਛਲੇ ਤਕਰੀਬਨ ਵੀਹ ਸਾਲ ਤੋਂ ਅ, ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਕੋਸ਼ਿਸ਼ ਕਰ ਰਹੇ ਹਾਂ, ਜਿਹੜੀਆਂ ਨਫ਼ਰਤ ਦੀਆਂ ਦੀਵਾਰਾਂ ਨੇ, ਅ, ਕਿਤੇ ਧਰਮ ਦੇ ਨਾਮ 'ਤੇ, ਕਿਤੇ ਕੌਮ ਦੇ ਨਾਮ 'ਤੇ, ਕਿਤੇ ਭਾਸ਼ਾ ਦੇ ਨਾਮ 'ਤੇ, ਉਹ ਜਿਹੜੀ ਨਫ਼ਰਤ ਦੀ ਅੱਗ ਬਲੀ ਹੋਈ ਹੈ, ਉਹਦੇ 'ਚ ਅਸੀਂ ਮੁਹੱਬਤ ਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਫ਼ਰਤ ਦੇ ਹਨੇਰਿਆਂ 'ਚ ਅਸੀਂ ਮੁਹੱਬਤ ਦਾ ਦੀਪ ਦੀਪ ਜਲਾਉਣ ਦਾ ਸਾਡਾ ਨਿਮਾਣਾ ਜਿਹਾ ਉਪਰਾਲਾ ਹੈ। ਔਰ ਅਸੀਂ ਹਰ ਸਾਲ ਅ, ਹਾਅ ਦੇ ਨਾਲ ਹੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦਾ ਦਿਹਾੜਾ ਮਨਾਇਆ ਜਾਂਦਾ ਹੈ, ਉਹਦੇ ਵਿੱਚ ਅਸੀਂ ਉਸ ਅ, ਜਿਸ ਤਰ੍ਹਾਂ ਇੱਕ ਸਿੱਖ ਨੂੰ ਅ, ਦੁੱਖ ਹੁੰਦਾ ਹੈ, ਭਾਵਨਾਵਾਂ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਇਨਸਾਨ ਹੋਣ ਦੇ ਨਾਤੇ ਅਸੀਂ ਉਸੇ ਤਰ੍ਹਾਂ ਹੀ ਉਸ ਦਰਦ ਨੂੰ, ਦੁੱਖ ਨੂੰ ਮਹਿਸੂਸ ਕਰਦੇ ਹਾਂ। ਬਲਕਿ ਜੇ ਮੈਂ ਕਹਾਂ ਇੱਕ ਮੁਸਲਮਾਨ ਹੋਣ ਦੇ ਨਾਤੇ ਮੈਂ ਉਸ ਤੋਂ ਵੀ ਜ਼ਿਆਦਾ ਮਹਿਸੂਸ ਕਰਦਾ, ਕਿਉਂਕਿ ਇਸਲਾਮ ਦੀ ਇੱਕ ਸਿੱਖਿਆ ਹੈ ਅ, ਕੁਰਾਨ ਸ਼ਰੀਫ ਸੂਰਤ ਅਲ ਮਾਇਦਾ ਆਇਤ ਨੰਬਰ ਬੱਤੀ, ਅੰਨਹੂ ਮਨ ਕਤਲ ਨਫਸਨ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਦਿ ਫਕਾਨਮਾ ਕਤਲ ਨਾਸਾ ਜਮੀਆ। ਜਿਸ ਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਸਨੇ ਸਾਰੀ ਇਨਸਾਨੀ ਦੀ ਹੱਤਿਆ ਕਰ ਦਿੱਤੀ। ਇੱਥੇ ਤਾਂ ਦੋ ਦੋ ਨਿਰਦੋਸ਼ ਤੇ ਮਾਸੂਮ ਅ, ਜਾਨਾਂ ਦੀ ਹੱਤਿਆ ਹੋਈ ਹੈ ਤੇ ਇਸ ਕਰਕੇ ਤੁਸੀਂ ਸ- ਸਮਝ ਸਕਦੇ ਹੋ ਇੱਕ ਮੁਸਲਮਾਨ ਨੂੰ ਉਸਦਾ ਕਿੰਨਾ ਦਰਦ ਹੋਊਗਾ। ਪਰ ਪ੍ਰੋਬਲਮ ਸਾਡੀ ਇਹ ਹੈ ਕਿ ਅੱਜ ਅਸੀਂ ਇਹ ਤਾਂ ਜਨਮ ਦੇ ਧਾਰਮਿਕ ਹਾਂ ਜਾਂ ਨਾਮ ਦੇ ਧਾਰਮਿਕ ਹਾਂ ਜਾਂ ਪਹਿਰਾਵੇ ਦੇ ਧਾਰਮਿਕ ਹਾਂ, ਜਦ ਕਿ ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਵਿਸ਼ਾ ਨਹੀਂ ਹੈ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ, ਧਰਮ ਤਾਂ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ। ਤੇ ਅਸੀਂ ਧਰਮ ਦੇ ਧਾਰਮਿਕ ਨਹੀਂ ਹਾਂ, ਅਸੀਂ ਬਾਈ ਚਾਂਸ ਦੇ ਧਾਰਮਿਕ ਹਾਂ, ਬਾਈ ਚੁਆਇਸ ਦੇ ਧਾਰਮਿਕ ਨਹੀਂ ਹਾਂ। ਇਸ ਕਰਕੇ ਅਸੀਂ ਸਿੱਖਿਆਵਾਂ ਨੂੰ ਜਾਣਦੇ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਕਿਉਂਕਿ ਜਾਣਦੇ ਨਹੀਂ ਹੈਗੇ। ਅਸੀਂ ਕੁਰਾਨ ਨੂੰ ਮੰਨਦੇ ਹਾਂ, ਪਰ ਕੁਰਾਨ ਦੀ ਨਹੀਂ ਮੰਨਦੇ, ਉਹ ਕੁਰਾਨ ਨੂੰ ਅਸੀਂ ਪੜ੍ਹਦੇ ਨਹੀਂ, ਸਮਝਦੇ ਨਹੀਂ, ਵਿਚਾਰਦੇ ਨਹੀਂ ਹੈਗੇ। ਅਸਲ ਜਿਹੜਾ ਉਸ ਧਰਮ ਦੀਆਂ ਸਿੱਖਿਆਵਾਂ ਤੇ ਪਾਲਣਾ ਕਰਨ ਵਾਲਾ ਹੀ ਉਸ ਧਰਮ ਦਾ ਸੱਚਾ ਆਗਿਆਕਾਰੀ ਹੈ।
ਲੰਗਰ ਲਗਾਉਣ ਦਾ ਕੀ ਮਕਸਦ ਹੈ?
ਲੰਗਰ ਲਗਾਉਣ ਦਾ ਮਕਸਦ ਇਹ ਹੈ, ਅ, ਵੈਸੇ ਤਾਂ ਜੇ ਤੁਸੀਂ ਹਿਸਟਰੀ ਦੇਖੀਏ, ਇੱਕ ਕਿਤਾਬ ਹੈ ਅ, ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਉਹਦੇ ਲੇਖਕ ਨੇ ਗੱਜਣਵਾਲਾ ਸੁਖਵਿੰਦਰ ਸਿੰਘ ਜੀ, ਇੱਕ ਸੌ ਤਰਵੰਜਾ ਤਰਵੰਜਾ ਨੰਬਰ ਪੇਜ 'ਤੇ ਲਿਖਦੇ ਨੇ, ਜਦੋਂ ਗੁਰੂ ਸਾਹਿਬ ਮਾਛੀਵਾੜਾ ਦੇ ਜੰਗਲਾਂ ਚੋਂ ਅ, ਭਾਈ ਨਬੀ ਖਾਂ ਤੇ ਗਨੀ ਖਾਂ ਨੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਲਿਜਾਣ ਲੱਗੇ, ਤਾਂ ਉੱਥੇ ਦੇ ਜਿਹੜੇ ਚੌਂਕ ਪੁਲਿਸ ਵਾਲੇ ਸੀ, ਫੌਜ ਸੀ, ਉਹਨਾਂ ਨੇ ਘੇਰ ਲਿਆ ਔਰ ਪੁੱਛਿਆ ਵੀ ਕੌਣ ਨੇ? ਉਹਨਾਂ ਨੇ ਕਿਹਾ ਵੀ ਸਾਡੇ ਉੱਚ ਦੇ ਪੀਰ ਨੇ। ਤੇ ਉਸ ਵੇਲੇ ਤਿੰਨ ਮੁਸਲਮਾਨਾਂ ਨੂੰ ਗਵਾਹੀ ਦੇਣ ਲਈ ਬੁਲਾਇਆ ਗਿਆ, ਜਿਹਦੇ ਵਿੱਚ ਉਹਨਾਂ ਦੇ ਉਸਤਾਦ ਮੌਲਵੀ ਪੀਰ ਮੁਹੰਮਦ, ਅਨਾਇਤ ਅਲੀ ਸ਼ਾਹ ਔਰ ਹੋਰ ਇੱਕ ਬੰਦੇ ਹੋਰ ਸੀ। ਤੇ ਉਹਨਾਂ ਨੇ ਗੁ- ਗੁਰੂ ਸਾਹਿਬ ਦੀ ਇੱਛਾ ਅਨੁਸਾਰ ਗਵਾਹੀ ਦੇ ਕੇ ਕਿਹਾ ਵੀ ਹਾਂ, ਇਹ ਉੱਚ ਦੇ ਪੀਰ ਹੀ ਲੱਗਦੇ ਨੇ। ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਵੀ ਅਗਰ ਐਡੇ ਪਹੁੰਚੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਦਾਵਤ ਕਰਨੀ ਚਾਹੁੰਦੇ ਹਾਂ। ਦਲੇਰ ਦਲੇਰ ਖਾਨ ਉੱਥੇ ਇੰਚਾਰਜ ਸੀਗਾ। ਤੇ ਫਿਰ ਜਿਹੜੀ ਦਾਵਤ ਕੀਤੀ ਸੀ ਗੁਰੂ ਸਾਹਿਬ ਨੂੰ, ਇਤਿਹਾਸ ਲਿਖਦਾ ਹੈ ਉਹ ਗੱਜਣਵਾਲ ਸੁਖਵਿੰਦਰ ਸਿੰਘ ਲਿਖਦੇ ਨੇ ਵੀ ਉਹਦੇ ਵਿੱਚੋਂ ਪੀਲੇ ਚਾਵਲ ਗੁਰੂ ਸਾਹਿਬ ਨੇ ਕੁਝ ਚੱਕ ਕੇ ਆਪਣੇ ਮੂੰਹ 'ਚ ਪਾਏ ਸੀ ਤੇ ਉਸ ਚੀਜ਼ ਦੀ ਯਾਦ ਨੂੰ ਅਸੀਂ ਤਾਜ਼ਾ ਰੱਖਦੇ ਹਾਂ। ਦੂਸਰੇ ਸਾਡੇ ਜਿਹੜੇ ਮਿੱਠੇ ਚਾਵਲ ਹੀ ਅਸੀਂ ਲਾਉਣੇ, ਮੈਨੂੰ ਬਹੁਤ ਸਾਰੇ ਪੁੱਛਦੇ ਨੇ, ਅਸੀਂ ਇਸ ਨਫ਼ਰਤ ਦੀ ਅੱਗ 'ਚ ਮਿੱਠੇ ਚਾਵਲਾਂ ਰਾਹੀਂ ਮਿਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਨਵਾਬੀ ਖਾਣਾ ਹੈ ਇਹ ਬਹੁਤ, ਕਿਉਂਕਿ ਅੱਜ ਜਿਹੜਾ ਅਸੀਂ ਯਾਨੀ ਕਿ ਨੇਚਰ ਨਾਲੋਂ ਕੱਟ ਗਏ। ਪਹਿਲਾਂ ਦੇਖੋ ਮਿੱਟੀ ਦੇ ਬਰਤਨ ਹੁੰਦੇ ਸੀ, ਤਾਂਬੇ ਦੇ ਬਰਤਨ ਹੁੰਦੇ ਸੀ। ਇਹ ਚਾਲੀ ਪੰਤਾਲੀ ਹਜ਼ਾਰ ਦੀ ਇੱਕ ਦੇਗ ਹੈਗੀ, ਇਹ ਤਾਂਬੇ ਦੀ ਬਰਤਨ, ਇਹਦਾ ਇੱਕ ਟੇਸਟ ਹੀ ਅਲੱਗ ਹੈ। ਜਦੋਂ ਅਸੀਂ ਆਉਂਦੇ ਹਾਂ ਸ਼ਰਧਾ ਭਾਵਨਾ ਨਾਲ, ਤਾਂ ਉਹਦੇ ਵਿੱਚ ਅਸੀਂ ਆਪਣੀ ਬੈਸਟ ਕੋਸ਼ਿਸ਼ ਕਰਦੇ ਹਾਂ ਵੀ ਅੱਛੀ ਤੋਂ ਅੱਛੀ ਸੰਗਤ ਦੀ ਸੇਵਾ ਕੀਤੀ ਜਾ ਸਕੇ।
ਮੋਗਾ ਵਿੱਚ ਚਾਰ ਮਹੀਨੇ ਦਾ ਇੱਕ ਗਊ ਦਾ ਬੱਚਾ ਸੜਕ ਤੇ ਚਾਰਾ ਖਾ ਰਿਹਾ ਸੀ ਤਾਂ ਦੁਕਾਨ ਤੇ ਇੱਕ ਕੰਮ ਕਰਨ ਵਾਲੇ ਨੌਜਵਾਨ ਨੇ ਬਛੜੇ ਦੀ ਲੱਤ ਤੇ ਡੰਡਾ ਮਾਰ ਕੇ ਉਸ ਦੀ ਲੱਤ ਤੋੜ ਦਿੱਤੀ। ਜਿਵੇਂ ਇਸ ਦੀ ਜਾਣਕਾਰੀ ਸਨਾਤਨ ਸੇਵਾ ਸਮਿਤੀ ਵਾਲਿਆਂ ਨੂੰ ਲੱਗੀ ਤਾਂ ਉਹਨਾਂ ਨੇ ਤੁਰੰਤ ਬਛੜੇ ਨੂੰ ਪਸ਼ੂਆਂ ਦੇ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਉਸ ਦੀ ਲੱਤ ਤੇ ਪਲਸਤਰ ਲਗਾਇਆ ਗਿਆ। ਸੇਵਾ ਸਮਿਤੀ ਵਾਲਿਆਂ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਜਾਣਕਾਰੀ ਮੇਰੇ ਭਾਈ ਆਪਣੇ ਸ਼ਰਮਾ ਜੀ ਖੜੇ ਆ, ਨਾਨਕ ਜੀ ਖੜੇ, ਜਿਨ੍ਹਾਂ ਨੇ ਮੈਨੂੰ ਜਾਣਕਾਰੀ ਦਿੱਤੀ ਵੀ ਆਪਣੇ ਇਹ ਬਛੜਾ ਸੀ ਜਿਹੜਾ ਛੋਟਾ ਜਿਹਾ ਉੱਥੇ ਪਬਲਿਕ ਗਊਸ਼ਾਲਾ ਦੇ ਵਿੱਚ ਜਿਹੜੇ ਉੱਥੇ ਬੇਸਹਾਰਾ ਜਿਹੜੇ ਪਸ਼ੂ ਤੁਰੇ ਫਿਰਦੇ ਆ, ਉਸ ਪਸ਼ੂਆਂ ਦੇ ਵਿੱਚੋਂ ਇੱਕ ਬਛੜਾ ਜਿਹੜਾ ਉੱਥੇ ਜਿਵੇਂ ਥੋੜਾ ਚਾਰਾ ਖਾਣ ਗਿਆ ਹੋਣਾ, ਕੋਲ ਪਹੁੰਚ ਗਿਆ ਹੋਣਾ। ਉਹ ਉੱਥੇ ਜਿਹੜੇ ਵ- ਵਪਾਰੀ ਆ, ਪੱਠਿਆਂ ਦੇ ਵਪਾਰੀ ਆ, ਜਿਹੜੇ ਇੱਥੇ ਚਾਰਾ ਦਿੰਦੇ ਵੇਚਦੇ ਆ, ਉਹਨਾਂ ਦਾ ਵਪਾਰ ਬਣਾਇਆ ਹੋਇਆ। ਉਹ ਕੀ ਕਰਦੇ, ਜਦੋਂ ਪ- ਕੋਈ ਬੇਸਹਾਰਾ ਪਸ਼ੂ ਦਾ ਕੋਈ ਬਛੜਾ ਆ ਜੇ, ਬੱਚ- ਗਊ ਆ ਜੇ, ਉਹਨੂੰ ਕੁੱਟਮਾਰ ਕਰਦੇ ਆ।
ਉਹ ਅੱਜ ਜਿਹੜੀ ਘਟਨਾ ਜਿਹੜੀ ਹੋਈ ਹੈ, ਉਹਨਾਂ ਨੇ ਕੀ ਹੈ, ਉਹਦੇ ਲੱਕੜ ਦੀ ਰੌਡ ਦੇ ਨਾਲ ਉਹਦੀ ਜਿਹੜੀ ਉਹਦੀ ਸੱਟ ਮਾਰੀ ਹੈ, ਉਹਦਾ ਫ੍ਰੈਕਚਰ ਹੋ ਗਿਆ ਹੈਗਾ, ਪੈਰ ਦੇ ਨਾਲ ਫ੍ਰੈਕਚਰ ਹੋ ਗਿਆ। ਉੱਥੇ ਲੈ ਕੇ ਅੱਜ ਜਿਹੜੀ ਇੱਥੇ ਸਿਵਲ ਹਸਪੀਟਲ ਜਿਹੜਾ ਹੈਗਾ ਪਸ਼ੂਆਂ ਦਾ, ਉੱਥੇ ਲੈ ਕੇ ਇਹਦਾ ਟ੍ਰੀਟਮੈਂਟ ਕਰਾਇਆ ਗਿਆ ਹੈਗਾ। ਉਹ ਸ਼ਰਮਾ ਜੀ, ਆਪਣੇ ਜੋਗਿੰਦਰ ਸ਼ਰਮਾ ਜੀ ਨਾਲ ਖੜੇ ਆ। ਸਾਰੇ ਸੰਸਥਾ ਅਸੀਂ ਤਾਂ ਸਾਰਾ ਇਕੱਠੇ ਕਰਕੇ ਸੱਦਾ ਦੇਵਾਂਗੇ, ਉਹ ਇਹਦੀ ਮੰਗ ਕਰਾਂਗੇ ਜਲਦੀ ਜਲਦੀ ਇਹਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਜਿਹੜੀ ਇਹ ਜਿਹੜੇ ਬੇਸਹਾਰਾ ਗਊਆਂ ਨੂੰ ਵਿਚਾਰੇ ਨਾਲ ਕੋਈ ਹਾਲ ਨਹੀਂ ਹੈਗਾ। ਸਾਰੇ ਨਗਰ ਨਿਗਮ ਦੇ ਅੰਦਰ ਕਊਸਸ ਜਾਂਦਾ ਹੈਗਾ, ਹਰੇਕ ਚੀਜ਼ ਤੋਂ ਕਊਸਸ ਜਾ ਰਿਹਾ ਹੈਗਾ। ਨੰਦੀਸ਼ਾਲਾ ਦੀ ਮੈਂ ਮੰਗ ਕੀਤੀ ਸੀ ਉਦੋਂ, ਉਦੋਂ ਨੰਦੀਸ਼ਾਲਾ ਬੰਦਾ ਬੰਦਾ ਰਹਿ ਗਿਆ। ਪੈਸੇ ਪਤਾ ਹੀ ਨਹੀਂ ਹੈ ਕਊਸਸ ਦੇ ਕਿੱਥੇ ਆਏ ਆ, ਕਿੱਥੋਂ ਕਿੱਧਰੋਂ ਕਿੱਥੋਂ ਕਿੱਧਰ ਗਏ ਆ, ਕੋਈ ਇਹਨਾਂ ਦਾ ਹਿਸਾਬ ਹੀ ਹੈ ਨਹੀਂ। ਉਹ ਮੈਂ ਕਿੰਨੀ ਵਾਰ ਕਹਿ ਚੁੱਕਾ ਵੀ ਇਹਨਾਂ ਵਾਸਤੇ ਨੰਦੀਸ਼ਾਲਾ ਬਣਾ ਦਿਓ। ਉਹ ਡੋਗ ਜਿਹੜੇ ਬੇਸਹਾਰਾ ਅਵਾਰਾ ਕੁੱਤੇ ਹੈਗੇ ਆ, ਉਹਨਾਂ ਵਾਸਤੇ ਸ਼ੈਲਟਰ ਦਾ ਮੰਗ ਪੱਤਰ ਦੇ ਕੇ ਆਇਆ। ਇਹਨਾਂ ਵਾਸਤੇ ਤਾਂ ਕੁਝ ਕਰਨਾ ਹੈ। ਇਹ ਜਿਹੜੇ ਪੈਸੇ ਕਊਸਸ ਦੇ ਪੈਸੇ ਖਾਈ ਜਾਂਦੇ ਆ ਅੰਦਰ, ਉਹ ਪੈਸੇ ਗਏ ਕਿੱਥੇ ਇਹ ਨਹੀਂ ਪਤਾ ਲੱਗਦਾ ਵੈਸੇ ਤੱਕ ਤਾਂ।
ਉਹਨੂੰ ਜੀ ਬੱਚੇ ਦੀ ਉਮਰ ਕਿੰਨੀ ਕੁ ਜੀ ਸੱਟ ਵੱਜੀ ਆ?
ਇਹ ਬੱਚੇ ਦੀ ਤਿੰਨ ਚਾਰ ਸਾਲ ਦੀ ਉਮਰ ਹੈਗੀ ਆ। ਤੁਸੀਂ ਮ- ਮਾਰਨ ਵਾਲਿਆਂ ਨੂੰ ਦੇਖਿਆ, ਦੇਖੋ ਆਪਦੇ ਆਪਦੀ ਆਪਦੀ ਰੋਟੀ ਪਿੱਛੇ ਜਾਂ ਦੂਜੇ ਦੂਜੇ ਲੱਤ ਭੰਨਣੀ ਮਾੜੀ ਗੱਲ ਆ। ਆਪਦਾ ਖਾਣਾ ਕਿਸੇ ਤੁਸੀਂ ਕਿਸੇ ਨੂੰ ਖਵਾਉਣਾ, ਚਲੋ ਉਹਨੂੰ ਦਾ ਖੋ ਗਏ, ਉਹਨੂੰ ਲੱਤ ਭੰਨ ਪੁਲਿਸ ਦੀ ਗੱਲ ਕਰ ਰਹੇ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਇਹਦੀ ਜਿਹੜੀ ਟ੍ਰੀਟਮੈਂਟ ਜਿਹੜਾ ਇਹਦਾ ਕਰਾ ਲਿਆ ਹੈਗਾ, ਐਮ ਐਲ ਆਰ ਕੱਟੀ ਜਾਊਗੀ।
ਇਸ ਮਾਮਲੇ 'ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਡਿਪਟੀ ਡਾਇਰੈਕਟਰ ਸਾਹਿਬ ਨਾਲ ਗੱਲ ਕਰਦੀ, ਜਿਹੜਾ ਇਹਨਾਂ ਦਾ ਪ੍ਰੋਸੀਜਰ ਹੈ ਉਹ ਪ੍ਰੋਸੀਜਰ ਅਡਾਪਟ ਕਰਕੇ ਮੈਂ ਥਾਣੇ ਜਾਊਂਗਾ, ਡਿਪਟੀ ਸਾਹਿਬ ਨਾਲ ਸ਼ਰਮਾ ਜੀ ਨਾਲ ਜਾਊਂਗੇ, ਜਿੱਥੇ ਜਿੱਥੇ ਦਾ ਪ੍ਰੋਸੀਜਰ ਹੋਊਗਾ ਇਹਦੀ ਐਫ ਆਈ ਆਰ ਦਰਜ ਕਰਾਵਾਂਗੇ। ਇਹ ਹਿੰਦੂ ਜਿਹੜਾ ਸੰਗਠਨ ਸਾਰਾ ਇਕੱਠੇ ਨਾਲ ਹੈਗੇ ਆ, ਸਾਰੇ ਖੜੇ ਆ, ਹੋਰ ਵੀ ਸਾਰੀਆਂ ਸੰਸਥਾ ਨਾਲ ਖੜਨਗੀਆਂ। ਇਹ ਕਿਉਂਕਿ ਮੁੱਦਾ ਬੜਾ ਗੰਭੀਰ ਆ। ਇਹ ਜਿਹੜੇ ਬੇਸਹਾਰਾ ਜਿਹੜੀਆਂ ਪਸ਼ੂ ਹੈਗੇ ਵਿਚਾਰੇ ਮਰੀ ਜਾਂਦੇ ਆ, ਕੋਈ ਊਂ ਮਾਰ ਦਿੰਦਾ, ਕੋਈ ਊਂ ਚੁੱਕ ਕੇ ਲੈ ਜਾਂਦਾ, ਕੋਈ ਵੱਢੀ ਜਾਂਦੇ ਆ। ਇਹ ਇਹ ਤਾਂ ਇਹ ਕੋਈ ਗੱਲ ਥੋੜਾ ਹੈਗੀ ਆ। ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਅੱਖਾਂ ਮੀਚੀ ਬੈਠਾ ਹੈਗਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ ਆਹ ਜੇ ਇਹਨਾਂ ਨੇ ਪੈਸੇ ਕੋਈ ਸਸਤੇ ਆ ਰਹੇ, ਇਹਨਾਂ ਵਾਸਤੇ ਨੰਦੀਸ਼ਾਲਾ ਬਣਾ ਦਿੱਤੀ ਜਾਵੇ।
ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਕੀ ਰੱਖੋਗਾ?
ਜੇ ਪੁਲਿਸ ਕਾਰਵਾਈ ਨਹੀਂ ਕਿ ਸ਼ਰਮਾ ਜੀ ਨਾਲ ਖੜੇ ਆ, ਦਰੀ ਵਿਛਾ ਦੇਣੀ ਆ, ਮਿੰਟੋ ਮਿੰਟੀ ਸਾਹਮਣੇ ਸਾਹਮਣੇ ਆ, ਅਸੀਂ ਕੋਈ ਡਰ ਨਹੀਂ। ਸ਼ਰਮਾ ਜੀ ਖੜੇ ਆ, ਸ਼ਰਮਾ ਜੀ ਦੱਸ ਦਿਓ ਤੁਸੀਂ।
ਮੋਹਾਲੀ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਔਰਤਾਂ ਨੇ ਇੱਕ ਸਮੂਹ ਇਕੱਠੇ ਹੋ ਕੇ ਆਪ ਵਿੱਚ ਸ਼ਮੂਲੀਅਤ ਕੀਤੀ। ਇਹਨਾਂ ਨੂੰ ਵਿਧਾਇਕ ਕੁਲਵੰਤ ਸਿੰਘ ਨੇ ਸਰੋਪਾ ਦੇ ਕੇ ਪਾਰਟੀ ਵਿੱਚ ਵੀ ਜੀ ਆਇਆਂ ਕਿਹਾ। ਕੁਲਵੰਤ ਸਿੰਘ ਨੇ ਕਿਹਾ ਹੈ ਕਿ ਵਿਸਾਖੀ ਦੇ ਮੌਕੇ ਤੇ ਆਪ ਪਾਰਟੀ ਔਰਤਾਂ ਨੂੰ ਬਹੁਤ ਵੱਡਾ ਤੋਹਫਾ ਦੇਣ ਜਾ ਰਹੀ ਹੈ।
ਵੀ ਲੜਦਾ ਸੀ ਨਾ ਜੀ, ਮੈਂ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਯਾਰ ਇਸ ਇਲੈਕਸ਼ਨ ਦੇ ਵਿੱਚ ਮੈਂ ਜਿਹੜੀ ਇੱਕ ਵਿਲੱਖਣ ਗੱਲ ਦੇਖੀ ਉਹ ਇਹ ਦੇਖੀ ਆ ਵੀ ਨੌਜਵਾਨ ਹੁੰਦੇ ਸੀ ਅਤੇ ਲੇਡੀਜ਼ ਹੁੰਦੀਆਂ ਸੀ, ਔਰਤਾਂ ਹੁੰਦੀਆਂ ਸੀ ਸਾਰੀਆਂ ਸਾਡੀਆਂ ਰੈਲੀਆਂ ਦੇ ਵਿੱਚ। ਔਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਰੈਲੀਆਂ ਦੀ ਕਾਮਯਾਬੀ ਵੀ ਔਰਤਾਂ ਵੱਲੋਂ ਕੀਤੀ ਗਈ ਸੀ ਉਦੋਂ ਵੀ, ਅਤੇ ਉਦੋਂ ਤੋਂ ਲੈ ਕੇ ਲਗਾਤਾਰ ਜਿਹੜੀਆਂ ਔਰਤਾਂ ਨੇ ਇਹ ਇਸ ਪਾਰਟੀ ਨਾਲ ਸਾਡੀਆਂ ਜੁੜ ਰਹੀਆਂ ਨੇ ਬੀਬੀਆਂ ਬਹੁਤ ਵੱਡੀ ਗਿਣਤੀ 'ਚ, ਕਿਉਂਕਿ ਮਾਣ ਸਤਿਕਾਰ ਆ ਜਿਹੜਾ ਉਹ ਹਰ ਇੱਕ ਨੂੰ ਚਾਹੀਦਾ ਅਤੇ ਦੂਜੀਆਂ ਪਾਰਟੀਆਂ ਨੇ ਮਾਣ ਸਤਿਕਾਰ ਬਹੁਤ ਘੱਟ ਦਿੱਤਾ, ਕਿਉਂਕਿ ਉਹਨਾਂ ਦੇ ਕੁਛ ਚੁ ਚੁਣਿੰਦਾ ਨੁਮਾਇੰਦੇ ਹੁੰਦੇ ਸੀ ਜਿਨ੍ਹਾਂ ਨੂੰ ਮਾਣ ਸਤਿਕਾਰ ਮਿਲਦਾ ਸੀ। ਇਸ ਕਰਕੇ ਆਮ ਆਦਮੀ ਪਾਰਟੀ ਨੇ ਮਾਣ ਸਤਿਕਾਰ ਸਭ ਨੂੰ ਦਿੱਤਾ, ਖਾਸ ਕਰਕੇ ਬੀਬੀਆਂ ਨੂੰ ਮਾਣ ਸਤਿਕਾਰ ਦਿੱਤਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡਾ ਮਾਣ ਸਤਿਕਾਰ ਮਿਲਣ ਦੀ ਸੰਭਾਵਨਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਬਈ ਗਿਆਰਾਂ ਸੌ ਰੁਪਈਏ ਵਾਲਾ ਜਿਹੜਾ ਕੰਮ ਆ ਜਿਹੜਾ ਤੁਹਾਡਾ ਸਾਰਾ ਸਾਰੀਆਂ ਬੀਬੀਆਂ ਨੂੰ ਪੈਣਾ, ਉਹ ਮੇਰਾ ਖਿਆਲ ਆ ਬਈ ਮਾਰਚ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਜਿਹੜਾ ਇਹ ਸ਼ੁਰੂ ਹੋ ਜਾਊਗਾ ਅਤੇ ਵਿਸਾਖੀ ਦਾ ਤੋਹਫਾ ਜਿਹੜਾ ਉਹ ਬਕਾਇਦਾ ਤੌਰ 'ਤੇ ਆਮ ਆਦਮੀ ਪਾਰਟੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਹ ਲੋਕਾਂ ਨੂੰ ਜ਼ਰੂਰ ਦੇਣਗੇ। ਦੇਖੋ, ਵੈਸੇ ਤਾਂ ਇਹ ਆਨਰੇਬਲ ਕੋਰਟ ਦੇ ਵਿੱਚ ਹੈ ਮਸਲਾ, ਪਰ ਮੈਂ ਇਹ ਸਮਝਦਾ ਬਈ ਕਾਨੂੰਨ ਆ ਜਿਹੜਾ ਉਹ ਸਾਰਿਆਂ ਦੇ ਲਈ ਇੱਕ ਹੈ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਪੀਅਨ ਲੱਗਿਆ ਹੋਇਆ, ਭਾਵੇਂ ਕੋਈ ਪ੍ਰਾਈਮ ਮਿਨਿਸਟਰ ਆ, ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਜਿਹਨੇ ਜੋ ਜੁਰਮ ਕੀਤਾ ਉਹਨੂੰ ਉੱਦਾਂ ਦੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਆ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ, ਭਾਵੇਂ ਉਹ ਕਿੰਨਾ ਵੀ ਅਮੀਰ ਬੰਦਾ। ਮੈਂ ਇਸ ਗੱਲ 'ਤੇ ਯਕੀਨ ਰੱਖਦਾ, ਇਹੀ ਗੱਲ ਹੋਣੀ ਚਾਹੀਦੀ ਆ ਔਰ ਇਸ ਗੱਲ 'ਤੇ ਹੀ ਸਾਡਾ ਜਿਹੜਾ ਲੋਕਤੰਤਰ ਆ ਉਹ ਖੜ੍ਹਾ। ਬਈ ਵਾਰਡਬੰਦੀ ਹੋਣੀ ਹੈ, ਉਹਦੇ ਵਿੱਚ ਨਵਾਂ ਏਰੀਆ ਸ਼ਾਮਲ ਹੋਣਾ, ਪੁਰਾਣਾ ਨਿਕਲ ਜਾਣਾ। ਹੁਣ ਜਿਹੜੀ ਪਹਿਲੀ ਵਾਰਡਬੰਦੀ ਹੋਈ ਸੀ, ਉਹ ਵਾਰਡਬੰਦੀ ਉਹ ਇੱਦਾਂ ਦੀ ਹੋਈ ਹੋਈ ਸੀ ਬਈ ਉਹ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪ੍ਰੈਸ ਜਿਹੜੀ ਇੱਥੇ ਖੜ੍ਹੀ ਹੈ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਪਿਛਲੀ ਵਾਰਡਬੰਦੀ ਬਣਾਈ ਗਈ, ਇੱਕ ਵਾਰਡ ਤਾਂ ਪੰਜ ਕਿਲੋਮੀਟਰ ਦੇ ਵਿੱਚ ਸੀ। ਅਠੱਤਰ ਸੈਕਟਰ ਤੋਂ ਸ਼ੁਰੂ ਹੁੰਦਾ ਹੋਇਆ, ਸੁਹਾਣੇ ਪਿੰਡ ਤੋਂ ਸ਼ੁਰੂ ਹੁੰਦਾ ਹੋਇਆ, ਸੱਤਰ 'ਚ ਘੁੰਮਦਾ ਹੋਇਆ, ਇਕਹੱਤਰ 'ਚ ਘੁੰਮ ਕੇ ਛਿਹੱਤਰ ਨੂੰ ਗੇੜਾ ਮਾਰ ਕੇ ਫਿਰ ਆ ਕੇ ਅਠੱਤਰ ਸੈਕਟਰ ਦੇ ਵਿੱਚ ਵੜਦਾ ਸੀ। ਅਸੀਂ ਉਹ ਇਹੋ ਜਿਹਾ ਕੰਮ ਨਹੀਂ ਕੀਤਾ। ਔਰ ਦੂਸਰੀ ਗੱਲ ਆ, ਪਹਿਲਾਂ ਪੰਜਾਹ ਵਾਰਡ ਸੀ ਅਤੇ ਹੁਣ ਵੀ ਪੰਜਾਹ ਵਾਰਡ ਨੇ ਅਤੇ ਮੋਹਾਲੀ ਦਾ ਏਰੀਆ ਜਿਹੜਾ ਡਬਲ ਹੋ ਗਿਆ। ਇਸ ਕਰਕੇ ਵਾਰਡਾਂ ਦਾ ਵੱਡੇ ਹੋਣਾ ਮਤਲਬ ਨੀਅਤ ਹੋਣਾ ਹੀ ਹੋਣਾ ਸੀ। ਇਸ ਕਰਕੇ ਕਿਤੇ ਨਾ ਕਿਤੇ ਇਹ ਲਾਈਨਬੰਦੀ ਦਾ ਫਰਕ ਪਿਆ। ਕੋਈ ਕਿਸੇ ਕਿਸਮ ਦੀ ਜਿੱਥੇ ਐਸਸੀ ਵਾਰਡ ਰਿਜ਼ਰਵ ਹੋਣਾ ਸੀ ਉੱਥੇ ਐਸਸੀ ਕੀਤਾ ਗਿਆ, ਜਿੱਥੇ ਔਰਤ ਵਾਰਡ ਰਿਜ਼ਰਵ ਹੋਣਾ ਸੀ ਔਰਤਾਂ ਦਾ ਕੀਤਾ ਗਿਆ, ਜਿੱਥੇ ਜੈਂਟਸ ਜਨਰਲ ਹੋਣਾ ਸੀ ਉਹ ਜਨਰਲ ਕੀਤਾ ਗਿਆ, ਕਿਉਂਕਿ ਵਾਰਡਬੰਦੀ ਲਈ ਇੱਕ ਸਿਸਟਮ ਬਣਾਇਆ ਹੈ, ਅਸੀਂ ਉਹ ਸਿਸਟਮ ਨੂੰ ਦੇ ਵਿੱਚ ਰਹਿ ਕੇ ਸਾਰਾ ਕੰਮ ਕੀਤਾ। ਇਸ ਗੱਲ ਦੇ ਹਾਮੀ ਡਿਪਾਰਟਮੈਂਟ ਵਾਲਿਆਂ ਨੇ ਵੀ ਭਰੀ ਹੈ ਬਈ ਪਹਿਲੀ ਗੱਲ ਪਹਿਲੀ ਵਾਰੀ ਹੈ ਵੀ ਮੋਹਾਲੀ ਹਲਕੇ ਦੀ ਅਸੀਂ ਮੋਹਾਲੀ ਸ਼ਹਿਰ ਦੀ ਵਾਰਡਬੰਦੀ ਕੀਤੀ ਆ ਔਰ ਕੋਈ ਵੀ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਹੋਈ ਨਹੀਂ।
ਖੁਸ਼ਬੀਰ ਕੌਰ ਜੀ, ਸੈਕਟਰ ਇੱਕ ਸੌ ਚੌਦਾਂ।
ਹਾਂਜੀ, ਹੂੰ ਤੁਸੀਂ ਕਿਹੜੀ ਰਾਜਨੀਤਿਕ ਪਾਰਟੀ ਨੂੰ ਛੱਡ ਕੇ ਆਏ ਹੋ?
ਤੇ ਕਾਂਗਰਸ ਦੀ ਸੀ ਪਹਿਲਾਂ ਬਲੀਵ ਕਰਦੇ।
ਕਿਉਂ ਕਿਉਂ ਛੱਡਿਆ ਜੀ?
ਛੱਡਿਆ ਨਹੀਂ ਹੈ ਜੀ।
ਹਾਂਜੀ।
ਵੈਸੇ ਹੀ ਹੁਣ ਇੱਧਰੋਂ ਕੰਮ ਹੋ ਰਹੇ ਹੈ ਜੀ, ਹੈ ਨਾ, ਵਧੀਆ ਉਹ ਮਿਲ ਰਿਹਾ। ਇਹਨਾਂ ਨੇ ਸਾਨੂੰ ਸ਼ਾਮਲ ਕੀਤਾ, ਵਿਸ਼ਵਾਸ ਦਵਾਇਆ ਵੀ ਤੁਹਾਡਾ ਸਾਰਾ ਕੰਮ ਹੋਣਗੇ।
ਅੱਛਾ, ਕਾਂਗਰਸ ਪਾਰਟੀ ਛੱਡੀ ਨਹੀਂ ਤੁਸੀਂ?
ਨਹੀਂ, ਸ਼ਾਇਦ ਹੁਣ ਤਾਂ ਛੱਡ
ਜੇ ਆਏ ਤਾਂ ਹੀ ਆ,
ਹਾਂ, ਛੱਡ ਕੇ ਹੀ ਆਏ ਆ ਜੀ। ਹਾਂਜੀ।
ਹਾਂਜੀ।
ਕੀ ਨਾਂ ਤੁਹਾਡਾ?
ਸੁਖਵਿੰਦਰ ਭੁੱਲਰ।
ਕਿਉਂ ਛੱਡੀ, ਕੀ ਕਾਰਨ ਤੁਹਾਨੂੰ ਲੱਗਦਾ ਵੀ ਉੱਥੇ ਕੰਮ ਨਹੀਂ ਹੋ ਰਿਹਾ ਜਾਂ ਇੱਥੇ ਜ਼ਿਆਦਾ ਵਧੀਆ ਹੋ ਰਿਹਾ?
ਦੇਖੋ ਸਰ, ਹੁਣ ਪੰਜ ਸਾਲ ਤੋਂ ਅਸੀਂ ਦੇਖ ਰਹੇ ਹਾਂ, ਇਹਨਾਂ ਨੇ ਕਾਫੀ ਕੰਮ ਅੱਛੇ ਕੀਤੇ ਆ। ਦੇਖੋ, ਪਹਿਲੋਂ ਤੇ ਆਪਣੀਆਂ ਚੌਂਕੀਆਂ ਬਣ ਗਈਆਂ, ਪਹਿਲੋਂ ਤੇ ਚੌਂਕਾਂ ਤੇ ਉਹ ਚੌਂਕੀਆਂ ਨਹੀਂ ਬਣੀਆਂ ਹੋਈਆਂ ਸੀ, ਉਹ ਵੀ ਸਭ ਨਿਕਲ ਗਈਆਂ। ਉਹ ਸਭ ਕੁਛ ਇਹਨਾਂ ਦੇ ਕਈ ਕੰਮ ਸਾਨੂੰ ਅੱਛੇ ਲੱਗੇ, ਜਿਵੇਂ ਆ ਤੁਸੀਂ ਕਹਿੰਦੇ ਗਿਆਰਾਂ ਸੌ ਰੁਪਈਆ ਨਹੀਂ ਮਿਲਿਆ ਲੇਡੀ ਨੂੰ, ਚਾਹੇ ਗਿਆਰਾਂ ਸੌ ਰੁਪਈਆ ਨਹੀਂ ਮਿਲਿਆ, ਪਰ ਜਿਹੜੇ ਸਾਡੇ ਸਾਡੇ ਯੂਨਿਟ ਮਾਫ ਹੋਏ ਬਿਜਲੀ ਦੇ, ਉਹ ਸਾਨੂੰ ਘਰਾਂ 'ਚ ਹੀ ਮਿਲੇ। ਅਸੀਂ ਕਾਫੀ ਕੁਛ ਐਵੇਂ ਦੇਖਿਆ ਕਿ ਜਿਹੜਾ ਸਾਨੂੰ ਲੱਗਾ ਕਿ ਹਾਂ ਠੀਕ ਹੈ, ਉਸ ਕਰਕੇ ਹੀ ਅਸੀਂ ਇੱਧਰ ਜੁਆਇਨ।
ਠੀਕ ਹੈ।
ਚਲੋ, ਧੰਨਵਾਦ।
ਤੇਜ਼ ਰਫ਼ਤਾਰ ਸੰਘਣੀ ਧੁੰਦ ਕਾਰਨ ਮੋਹਾਲੀ ਦੇ ਉਦਯੋਗਿਕ ਖੇਤਰ ਅੱਠਵੀਂ ਵਿਖੇ ਵਾਪਰਿਆ ਦਰਦਨਾਕ ਹਾਦਸਾ। ਫੋਰਚੂਨਰ ਤੇ ਆਈ ਟਵੰਟੀ ਕਾਰ ਵਿੱਚ ਜ਼ਬਰਦਸਤ ਟੱਕਰ ਹੋ ਗਈ ਤੇ ਟੱਕਰ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦਿਨ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਜ਼ਿਲ੍ਹਾ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ।
ਮੇਰਾ ਨਾਂ ਜਸਕਰਨ ਜੀ।
ਇਸ ਕਾਰਨ ਕਿੱਥੋਂ ਆਏ ਤੁਸੀਂ?
ਅਸੀਂ ਰੌਣੀ ਤੋਂ ਜੀ।
ਕੀ ਹੋਇਆ ਰਾਤ ਜਿਹੜਾ ਐਕਸੀਡੈਂਟ ਹੋਇਆ, ਤੁਹਾਡੇ ਪਿੰਡ ਦੇ ਬੰਦੇ ਸੀ?
ਹਾਂਜੀ, ਇੱਕ ਸਾਡਾ ਦੋਸਤ ਛੋਟਾ ਭਰਾ ਜੀ, ਉਹ ਰੌਣੀ ਤੋਂ ਸੀ, ਬਾਕੀ ਤਿੰਨ ਜਾਣੇ ਉਹਦੇ ਹੋਰ ਦੋਸਤ ਸੀਗੇ, ਉਹ ਅਲੱਗ ਅਲੱਗ ਪਿੰਡਾਂ ਤੋਂ ਸੀ।
ਕਿੱਥੋਂ ਆਏ ਸੀ, ਕਿੰਨੇ ਬੰਦੇ ਸੀ ਗੱਡੀ 'ਚ, ਕਿਹੜੀ ਗੱਡੀ ਵਿੱਚ?
ਇਹ ਚਾਰ ਜਾਣੇ ਸੀਗੇ ਜੀ, ਆਈ ਟਵੰਟੀ ਕਾਰ ਸੀਗੀ ਅਤੇ ਇਹ ਪਿੰਡੋਂ ਹੀ ਆਏ ਸੀਗੇ, ਇੱਥੇ ਘੁੰਮਣ ਲਈ ਉਹ ਆਏ ਹੋਏ ਸੀਗੇ ਜੀ।
ਹੂੰ। ਹੋਇਆ ਕਿਵੇਂ, ਜਾਣਕਾਰੀ ਮਿਲੀ?
ਇਹ ਹੋਇਆ ਜੀ, ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜੀ, ਪੰਜ ਛੇ ਕੁ ਵਜੇ ਜਦੋਂ ਕਾਲ ਆਈ ਪਿੰਡੋਂ ਹੈ ਨਾ, ਇੱਥੋਂ ਕਿਸੇ ਨੇ ਕਾਲ ਕਰੀ ਹੋਣੀ ਆ। ਹੋਇਆ ਤਾਂ ਜੀ ਸਾਨੂੰ ਪਤਾ ਨਹੀਂ ਵੀ ਕਿਵੇਂ ਹੋਇਆ, ਵੀ ਜਾਣੀ ਕਿ ਇੱਕ ਉਹ ਪਈ ਆ ਜਿਹੜੀ ਦੂਸਰੀ ਕਾਰ ਫੋਰਚੂਨਰ, ਉਹ ਲੱਗੀ ਆ ਇਹਦੇ ਵਿੱਚ, ਆਈ ਟਵੰਟੀ ਦੇ ਵਿੱਚ।
ਓਕੇ।
ਹਾਂਜੀ, ਲੈਫਟ ਸਾਈਡ ਲੱਗੀ ਆ, ਰੋਂਗ ਸਾਈਡ ਆ ਕੇ। ਇਹ ਆਪਦੀ ਜਗ੍ਹਾ ਸਹੀ ਜਾ ਰਹੇ ਸੀਗੇ, ਉਹ ਜਿਹੜਾ ਫੋਰਚੂਨਰ 'ਚ ਸੀਗਾ ਉਹਨੇ ਲੈਫਟ ਸਾਈਡ ਲਿਆ ਕੇ ਇਹਨਾਂ ਦੇ ਵਿੱਚ ਮਾਰੀ ਗੱਡੀ।
ਕਿੰਨੀ ਕੁ ਸਾਲ ਦੀ ਉਮਰ ਦੀ ਮੁੰਡੇ ਦੀ ਡੈਥ ਹੋਈ ਆ, ਕਿੰਨੇ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਇਹ ਤੇਈ ਚੌਵੀ ਸਾਲ ਦੀ ਉਮਰ ਸੀਗੀ ਜੀ ਅਤੇ ਤਿੰਨ ਜਾਣੇ ਹਲੇ ਜ਼ਖਮੀ ਨੇ ਜੀ ਹੋਰ, ਉਹ ਹੋਸਪਿਟਲ 'ਚ ਐਡਮਿਟ ਨੇ, ਸਿਵਲ ਹੋਸਪਿਟਲ ਫੇਸ ਛੇ ਛੇ 'ਚ।
ਠੀਕ ਆ, ਸੀਰੀਅਸ ਆ ਕੁਛ?
ਹਾਂਜੀ, ਉਹ ਦੋ ਹਲੇ ਕਹਿੰਦੇ ਸੀਰੀਅਸ ਨੇ, ਇੱਕ ਨੂੰ ਪੀ ਜੀ ਆਈ ਰੈਫਰ ਕੀਤਾ ਜੀ, ਦੋ ਹਲੇ ਉੱਥੇ ਹੀ ਨੇ ਜੀ। ਹਾਂਜੀ।
ਠੀਕ ਆ ਜੀ।
ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਇਹਦਾ ਕੀ ਮਸਲਾ ਹੈਗਾ, ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਆ ਜੀ ਅੱਜ ਇਹ 'ਚ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ ਆਪਸ 'ਚ।
ਹੂੰ।
ਚਾਰ ਬੈਠੇ ਸੀ ਇੱਕ ਗੱਡੀ 'ਚ, ਚਾਰ ਜਣੇ ਸੀ, ਇੱਕ ਦੀ ਡੈਥ ਹੋ ਚੁੱਕੀ ਹੈ ਜੀ, ਤਿੰਨ ਇੰਜਰਡ ਨੇ।
ਹੂੰ।
ਜੈਸੀ ਕਾਰਵਾਈ ਹੋਊਗੀ ਲਿਆਵਾਂਗੇ ਅਮਲ 'ਚ।
ਇਹ ਅ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਤਿੰਨ ਚਾਰ ਕੁ ਵਜੇ ਦੀ ਤੜਕੇ ਦੀ ਗੱਲ ਹੈ।
ਠੀਕ ਹੈ ਜੀ, ਮਤਲਬ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜੀ?
ਸਵੇਰੇ। ਹਾਂਜੀ ਹਾਂਜੀ, ਕਾਰਵਾਈ ਜਾਰੀ ਹੈ ਜੀ।
ਠੀਕ, ਧੰਨਵਾਦ। ਧੰਨਵਾਦ, ਬਸ ਠੀਕ ਹੈ ਜੀ, ਧੰਨਵਾਦ ਸਾਡਾ।
ਬੀਤੇ ਦਿਨੀ ਮੋਹਾਲੀ ਦੇ ਸੋਹਾਣਾ ਵਿੱਚ ਕਬੱਡੀ ਖਿਡਾਰੀ, ਕੋਚ ਤੇ ਖੇਡ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਵਿੱਚ ਪੰਜਾਬ ਸਰਕਾਰ ਵੱਲੋਂ ਲਾਪਰਵਾਹੀ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਵੀ ਅੱਗੇ ਕੋਈ ਅਪਡੇਟ ਸਾਹਮਣੇ ਨਹੀਂ ਆਈ, ਜਿਸ ਨੂੰ ਲੈ ਕੇ ਅੱਜ ਯੂਥ ਕਾਂਗਰਸ ਮੋਹਾਲੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਵੀ ਸਾੜਿਆ ਗਿਆ।
ਜੀ ਜੀ ਆਪਾਂ ਇੱਥੇ ਜਿਹੜੀ ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ the situation ਹੈ, ਉਹਦੇ ਖਿਲਾਫ ਯੂਥ ਕਾਂਗਰਸ ਵੱਲੋਂ ਇੱਕ ਪ੍ਰਦਰਸ਼ਨ ਰੱਖਿਆ ਗਿਆ ਸੀਗਾ। ਇਸ ਗੁੰਗੀ ਬਹਿਰੀ ਸਰਕਾਰ, ਜਿਹਨੂੰ ਭਗਵੰਤ ਮਾਨ ਸਾਹਿਬ ਮੋਹਾਲੀ ਸਾਡਾ ਜ਼ਿਲ੍ਹਾ ਹੈ ਤੇ ਮੋਹਾਲੀ ਨੂੰ ਕਹਿੰਦੇ ਆ ਕਿ ਅਸੀਂ ਸਿੰਗਾਪੁਰ, ਦੁਬਈ ਨਾਲ ਕੰਪੀਟ ਕਰਾਂਗੇ, ਇੱਥੇ ਮਲਟੀਨੈਸ਼ਨਲ ਕੰਪਨੀਜ਼ ਦਾ ਹੱਬ ਬਣਾਵਾਂਗੇ, I T ਹੱਬ ਬਣਾਵਾਂਗੇ, ਲੇਕਿਨ ਜਿਹੜੀ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਤੋਂ ਵੀ ਸਟੈਬਲਿਸ਼ਡ ਕੰਪਨੀਜ਼ ਨੇ, ਉਹ ਵੀ ਇੱਥੋਂ ਭੱਜਦੀਆਂ ਜਾ ਰਹੀਆਂ। ਡੇਲੀ ਇੱਥੇ ਕਤਲ ਹੋ ਰਹੇ ਨੇ, ਮਹਿਲਾਵਾਂ ਨਾਲ ਇੱਥੇ ਗਲਤ ਹਰਕਤਾਂ ਹੋ ਰਹੀਆਂ, ਸਨੈਚਿੰਗਾਂ ਇੱਥੇ ਹੋ ਰਹੀਆਂ, ਫਿਰੌਤੀ ਦੀਆਂ ਕਾਲਾਂ ਡੇਲੀ ਦੀ ਹੀ ਗੱਲ ਹੈ। ਤੁਸੀਂ ਮੀਡੀਆ ਤੋਂ ਹੈ, ਤੁਸੀਂ ਰੋਜ਼ ਦੇਖਦੇ ਹੋ ਕਿ ਜੇਲ੍ਹਾਂ ਤੋਂ ਬਿਜ਼ਨਸਮੈਨਾਂ ਨੂੰ, ਕੋਈ ਸਿੰਗਰ, ਕੋਈ ਕਬੱਡੀ ਪਲੇਅਰ ਨੂੰ ਫਿਰੌਤੀ ਦੀ ਕਾਲਾਂ ਆਉਂਦੀਆਂ ਤੇ ਬਿਲਕੁਲ law and order the situation ਖਰਾਬ ਹੁੰਦੀ ਜਾ ਰਹੀ ਹੈ। ਉਹਦੇ ਅਗੇਂਸਟ ਆਪਾਂ ਅੱਜ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਇੱਥੇ ਪੁਤਲਾ ਫੂਕਿਆ ਤੇ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਐਸਪੀ ਸਾਹਿਬ ਨੂੰ ਅਸੀਂ ਮਿਲੇ, ਐਸਐਸਪੀ ਸਾਹਿਬ ਨੂੰ ਅਸੀਂ ਮੈਮੋਰੰਡਮ ਦਿੱਤਾ ਕਿ ਜਿਹੜੀ ਸਾਡੀ ਪੰਜਾਬ ਦੀਆਂ ਦਿੱਕਤਾਂ ਤੇ ਸਪੈਸ਼ਲੀ ਮੋਹਾਲੀ ਦਾ ਨਾਗਰਿਕ ਹੋਣ ਦੇ ਨਾਤੇ ਆਪਾਂ ਇੱਥੇ ਮੈਂ ਮੋਹਾਲੀ ਦੀ ਸਮੱਸਿਆਵਾਂ ਉਹਨਾਂ ਨੂੰ ਜਾਗਰੂਕ ਕਰਾਇਆ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਵਾਇਆ ਕਿ ਆਪਾਂ ਜਲਦੀ ਤੋਂ ਜਲਦੀ ਉਹ ਚੀਜ਼ਾਂ ਦਾ ਹੱਲ ਕੱਢਾਂਗੇ। ਜੇ ਉਹ ਹੱਲ ਕੱਢਦੇ, ਆਪਾਂ ਉਸ ਚੀਜ਼ ਦਾ ਸਵਾਗਤ ਕਰਦੇ ਹਾਂ, ਲੇਕਿਨ ਜੇ ਉਹ ਚੀਜ਼ਾਂ ਦਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡਾ ਪ੍ਰਦਰਸ਼ਨ ਆਪਾਂ ਕਰਾਂਗੇ। ਐਸਐਸਪੀ ਆਫਿਸ ਦਾ ਘਿਰਾਓ ਕਰਾਂਗੇ, ਡੀਸੀ ਦਾ ਘਿਰਾਓ ਕਰਾਂਗੇ, ਸੀਐਮ ਹਾਊਸ ਦਾ, ਸੀਐਮ ਆਫਿਸ ਦਾ ਵੀ ਘਿਰਾਓ ਕਰਾਂਗੇ।
ਮੇਰਾ ਨਾਮ ਸਰਵੋਤਮ ਰਾਣਾ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਯੂਥ ਕਾਂਗਰਸ ਮੋਹਾਲੀ ਤੋਂ।
ਤੇ ਅੱਜ ਪ੍ਰਦਰਸ਼ਨ ਕੀਤਾ ਤੁਸੀਂ, ਕਿਸ ਮਾਮਲੇ?
ਸਰ, ਪ੍ਰਦਰਸ਼ਨ ਅੱਜ ਅਸੀਂ ਕਰਿਆ ਪੰਜਾਬ ਦੀ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ, ਮੋਹਾਲੀ ਦੀ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ। ਪਿਛਲੇ ਦਿਨ ਦਸ ਦਿਨ ਹੋਏ ਆ, ਸਾਡੇ ਇੱਥੇ ਇੱਕ ਭਰਾ ਨੌਜਵਾਨ ਸਾਥੀ ਦਾ, ਰਾਣਾ ਬਲਾਚੌਰੀਏ ਦਾ ਕਤਲ ਹੋਇਆ। ਉਹਦੇ ਰਿਲੇਟਡ ਅੱਜ ਉਹਦੀ ਕਿਰਿਆ ਹੈ ਤੇ ਅਸੀਂ ਦੇਖਦੇ ਹੋਏ ਆ ਕਰਿਆ ਕਿ ਦਸ ਦਿਨ ਹੋ ਗਏ ਉਹਨੇ ਮੁੰਡੇ ਨੂੰ, ਪੰਦਰਾਂ ਦਿਨ ਹੋ ਗਏ ਉਹਦਾ ਕਤਲ ਹੋਏ ਨੂੰ, ਕੀ ਸਰਕਾਰ ਦਾ ਕਿਹੜਾ ਮੋਤਬਰ ਬੰਦਾ, ਸੀਐਮ ਸਾਹਿਬ ਖੁਦ ਗਏ, ਉਹਨਾਂ ਦਾ ਕੋਈ ਮੋਤਬਰ ਬੰਦਾ ਗਿਆ ਉਹਨਾਂ ਨੂੰ ਮਿਲਣ? ਕੀ ਉਹਦੇ ਪਰਿਵਾਰ ਨੂੰ ਅਸੀਂ ਰਿਲੀਫ ਵੱਲੋਂ ਜਾਂ ਸਰਕਾਰ ਵੱਲੋਂ ਕੀ ਮਦਦ ਕਰ ਰਹੇ ਹਾਂ, ਕੀ ਆਰਥਿਕ ਮਦਦ ਕਰ ਰਹੇ ਹਾਂ, ਤੇ ਕੀ ਉਹਦਾ ਜੋ ਕਤਲ ਹੋਇਆ ਉਹਦੀ ਕੀ ਜਸਟੀਫਿਕੇਸ਼ਨ ਹੈ ਸਰਕਾਰ ਵੱਲੋਂ? ਕੋਈ ਨੁਮਾਇੰਦਾ ਨਹੀਂ ਗਿਆ ਹਾਲੇ ਤੱਕ ਉਹਨੂੰ ਮਿਲਣ ਪਰਿਵਾਰ। ਸਰ, ਹਰ ਇੱਕ ਕੋਈ ਵੀ ਕਤਲ ਹੋ ਜਾਵੇ ਪੰਜਾਬ 'ਚ, ਹਰ ਇੱਕ ਨੂੰ ਜਿਹੜਾ ਇਹਨਾਂ ਕੋਲ ਕੋਈ ਇੰਟੈਲੀਜੈਂਸ ਇਹਨਾਂ ਦਾ ਫੇਲੀਅਰ ਹੈ, ਕੋਈ ਵੀ ਕਤਲ ਹੋ ਜਾਂਦਾ ਉਹਨੂੰ ਇਸ ਤੋਂ ਬਾਅਦ ਇਹ ਗੈਂਗ ਵਾਰ ਦਾ ਨਾਮ ਦੇ ਦਿੰਦੇ ਆ। ਗੈਂਗ ਵਾਰ ਕੰਟਰੋਲ ਕਰਨਾ ਕਿਹਦਾ ਕੰਮ ਹੈ? ਭਗਵੰਤ ਮਾਨ ਸਾਹਿਬ ਸੁੱਤੇ ਪਏ ਆ? ਆਪਣੇ ਨਾਲ ਉਹ ਹਜ਼ਾਰ ਬੰਦਿਆਂ ਦੀ ਸਿਕਿਉਰਿਟੀ ਲੈ ਕੇ ਤੁਰਦੇ ਆ। ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਮੈਂ ਤਾਂ ਸਿਕਿਉਰਿਟੀ ਨਹੀਂ ਲਊਂਗਾ, ਮੈਂ ਕੁਝ ਨਹੀਂ ਕਰੂੰਗਾ। ਉਹਨਾਂ ਹਜ਼ਾਰ ਬੰਦਿਆਂ ਨੂੰ ਆਪਣੇ ਤੋਂ ਦੂਰ ਕਰਨ ਤੇ ਉਹਨਾਂ ਨੂੰ ਕਹਿਣ ਇੰਟੈਲੀਜੈਂਸ 'ਚ ਜਾਓ, ਤੇ ਇੰਟੈਲੀਜੈਂਸ ਫੇਲੀਅਰ ਆ ਜੇ ਗੈਂਗ ਵਾਰ ਕਹਿ ਰਹੇ ਆ। ਕੋਈ ਗੈਂਗ ਵਾਰ ਨਹੀਂ ਸਰ, ਉਹ ਬਹੁਤ ਹੀ ਇੱਕ ਡੀਸੈਂਟ ਪਲੇਅਰ ਸੀਗਾ, ਕਬੱਡੀ ਦਾ ਪ੍ਰਮੋਟਰ ਸੀਗਾ, ਮਾਂ ਖੇਡ ਕਬੱਡੀ ਦਾ ਪ੍ਰਮੋਟਰ ਸੀਗਾ। ਪਰਿਵਾਰ ਦਸ ਦਿਨ ਪਹਿਲਾਂ ਉਹਦਾ ਮੁੰਡੇ ਦਾ ਵਿਆਹ ਹੋਇਆ। ਜੇ ਉਹ ਗੈਂਗ ਵਾਰ ਹੁੰਦਾ, ਜੇ ਅਸੀਂ ਕਹਿੰਦੇ ਆ ਕਿ ਉਹਦੇ ਕੋਲ ਕੋਈ ਥ੍ਰੈਟ ਹੈ, ਤੇ ਅਗਲਾ ਪਾਗਲ ਥੋੜੀ ਹੈ ਵੀ ਦਸ ਹਜ਼ਾਰ ਬੰਦੇ ਦੀ ਭੀੜ ਚ ਆ ਕੇ ਉਹ ਮੇਲੇ ਚ ਆਏਗਾ ਤੇ ਕਬੱਡੀ ਖੇਲੇਗਾ। ਸਰ, ਕਾਰਵਾਈ ਤਾਂ ਬਾਅਦ ਦੀ ਗੱਲ ਹੈ, ਅਸੀਂ ਕਹਿੰਦੇ ਹਾਂ ਸਿਚੁਏਸ਼ਨ ਇਹ ਪੈਦਾ ਕਿਉਂ ਹੋ ਰਹੀ ਹੈ? ਉਹਨਾਂ ਦਾ ਤੁਸੀਂ ਦੇਖੋ ਹਮਲਾਵਰਾਂ ਦਾ ਕਿੱਡਾ ਜਿਗਰਾ ਹੈ ਕਿ ਉਹ ਦਸ ਹਜ਼ਾਰ ਭੀੜ ਹੋਵੇ, ਮੇਲਾ ਹੋਵੇ, ਆ ਕੇ ਉਹ ਉੱਥੇ ਡਿਪਟੀ ਸਾਹਿਬ ਅਵੇਲੇਬਲ ਹੈ, ਪ੍ਰੈਜ਼ੈਂਟ ਸੀਗੇ, ਐਸਐਚਓ ਪਤਾ ਨਹੀਂ ਮੋਹਾਲੀ ਦੇ ਮੰਨੇ ਦਮੰਨੇ ਕਿੰਨੇ ਉੱਥੇ ਸੀਗੇ, ਫਿਰ ਵੀ ਉਹ ਆਏ, ਆਪਣੇ ਮਿਸ਼ਨ ਨੂੰ ਉਹਨਾਂ ਅੰਜਾਮ ਦਿਆ ਤੇ ਉਹ ਉਹਦਾ ਕਤਲ ਕਰਕੇ ਵਾਪਸ ਚਲੇ ਗਏ। ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਕਤਲ ਵੀ ਕਰਿਆ ਤੇ ਅਗਲੇ ਭੱਜ ਵੀ ਗਏ, ਤੇ ਉਹਨਾਂ ਚੋਂ ਅੱਜ ਤੱਕ ਇੱਕ ਨਹੀਂ ਫੜ ਹੋਇਆ। ਹੋਰ ਕਿਸੇ ਦਾ ਪਤਾ ਨਹੀਂ ਕਿਹਦਾ ਐਨਕਾਊਂਟਰ ਕਰਕੇ ਕਹਿ ਦਿੰਦੇ ਅਸੀਂ ਐਨਕਾਊਂਟਰ ਕਰ ਰਹੇ ਹਾਂ ਜੀ, ਐਨਕਾਊਂਟਰ ਕਰਨਾ, ਮੇਰੇ ਮੇਰਾ ਮੰਨਣਾ ਹੈ ਕਿ ਐਨਕਾਊਂਟਰ ਕਰਨਾ is not a solution.
ਅ- ਅਗਲਾ ਕੀ ਤੁਹਾਡਾ ਹੁਣ ਕੀ ਕੀ ਅੱਗੇ ਹੈ?
ਅਸੀਂ ਅੱਜ ਦੀ ਬੜੇ ਸ਼ਾਰਟ ਨੋਟਿਸ ਤੇ ਅਸੀਂ ਐਸਐਸਪੀ ਸਾਹਿਬ ਕੋਲ ਮੈਮੋਰੈਂਡਮ ਦੇਣ ਆਏ ਸੀ ਕਿ ਜਾਂ ਤਾਂ ਉਹਦੇ ਪਰਿਵਾਰ ਨੂੰ ਤੇ ਹੋਰ ਮੋਹਾਲੀ ਦੀ ਵਿਗੜਦੀਆਂ ਜਿਹੜੇ ਹਾਲਾਤ ਹੈ ਉਹਨਾਂ ਨੂੰ ਸੁਧਾਰਿਆ ਜਾਵੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ, ਆਉਣ ਵਾਲੇ ਪੰਜ ਦਸ ਪੰਦਰਾਂ ਦਿਨਾਂ 'ਚ ਜੇ ਉਹਦੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਹੋਰ ਉਹਦੇ ਵਰਗੇ ਸਾਡੇ ਕਿੰਨੇ ਭਰਾ ਸਿੰਗਰ ਭਾਈਚਾਰੇ 'ਚੋਂ ਰੋਜ਼ ਥ੍ਰੈਟ ਆ ਰਹੇ ਹੈ, ਹੋਰ ਪਲੇਅਰਾਂ ਨੂੰ ਥ੍ਰੈਟ ਆ ਰਹੇ ਹੈ। ਜੇ ਆਉਣ ਵਾਲੇ ਦਿਨਾਂ 'ਚ ਨਾ ਇਨਸਾਫ ਮਿਲਿਆ, ਸੀਐਮ ਦੇ ਘਰ ਦੇ ਅੰਦਰ ਵੜਨ ਦਾ ਯੂਥ ਕਾਂਗਰਸ ਕੰਮ ਕਰੇਗੀ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ ਫਿਰ ਉਸ ਚੀਜ਼ ਤੋਂ।
ਠੀਕ ਹੈ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਭਾ ਤੇ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਇਸ ਸਾਲ ਵੀ ਗੁਰੂ ਸੇਵਾ ਸੇਵਕ ਜੱਥਾ ਤੇ ਸਮੂਹ ਸਾਧ ਸੰਗਤ ਮੁੰਡੀ ਖਰੜ ਵੱਲੋਂ ਲੰਗਰ ਲਗਾਏ ਗਏ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ। ਸੇਵਾਦਾਰਾਂ ਨੇ ਕਿਹਾ ਕਿ ਹਰ ਸਾਲ ਵਿਸ਼ਾਲ ਨਗਰ ਕੀਰਤਨ ਵੀ ਕੱਢੇ ਜਾਂਦੇ ਹਨ ਤੇ ਪਾਠ ਦੇ ਭੋਗ ਵੀ ਪਾਏ ਜਾਂਦੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਜੋ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਰਾਜ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਨੂੰ ਸਮਰਪਿਤ, ਜੋ ਕਿ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਮੇਨ ਜੀਟੀ ਰੋਡ ਦੇ ਉੱਤੇ ਕਰਵਾਏ ਜਾਂਦੇ ਹਨ। ਸੋ ਇਸ ਵਾਰ ਇਹ ਇੱਕੀਵਾਂ ਜੋ ਸਰਬ ਸਾਂਝਾ ਅਖੰਡ ਪਾਠ ਉਹਨਾਂ ਮਹਾਨ ਸ਼ਹੀਦਾਂ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਜੋ ਇੱਕੀਵਾਂ ਮਹਾਨ ਸਰਬ ਸਾਂਝਾ ਅਖੰਡ ਪਾਠ ਅਤੇ ਮਹਾਨ ਨਗਰ ਕੀਰਤਨ ਜੋ ਕਿ ਮੇਨ ਜੀਟੀ ਰੋਡ ਦੇ ਉੱਤੇ ਆਰੰਭ ਕੀਤੇ ਗਏ ਹਨ। ਸੋ ਅੱਜ ਮੱਧ ਦਾ ਦਿਨ ਹੈ ਅਖੰਡ ਪਾਠ ਸਾਹਿਬ ਦਾ ਤੇ ਅੱਜ ਗੁਰੂ ਕੇ ਲੰਗਰ ਵੀ ਅਟੁੱਟ ਚੱਲ ਰਹੇ ਹਨ। ਸਵੇਰ ਤੋਂ ਚਾਹ ਦੇ ਲੰਗਰ ਜੋ ਪੱਚੀ ਤਰੀਕ ਤੋਂ ਨਿਰੰਤਰ ਚੱਲ ਰਹੇ ਹਨ ਚੌਵੀ ਘੰਟੇ। ਸੋ ਕੱਲ ਅਠਾਈ ਤਰੀਕ ਨੂੰ ਸਵੇਰੇ ਛੇ ਵਜੇ ਜੋ ਅਖੰਡ ਪਾਠਾਂ ਦੇ ਉਹ ਭੋਗ ਉਹ ਪੈ ਜਾਣਗੇ। ਸੋ ਉਸ ਤੋਂ ਉਪਰੰਤ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਮੇਨ ਜੀਟੀ ਰੋਡ ਤੋਂ ਆਰੰਭ ਹੋ ਕੇ ਨਗਰ ਖੇੜੇ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਸਮਾਪਤੀ ਹੋਵੇਗੀ। ਸੋ ਸਾਰੀ ਸੰਗਤ ਨੂੰ ਬੇਨਤੀ ਕਿ ਭਾਈ ਆਓ, ਉਹਨਾਂ ਮਹਾਨ ਸ਼ਹੀਦਾਂ ਦੀ ਲਾਸਾਨੀ ਨੂੰ, ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਨਗਰ ਕੀਰਤਨਾਂ ਵਿੱਚ ਸ਼ਾਮਲ ਹੋ ਕੇ ਲੰਗਰਾਂ 'ਚ ਸੇਵਾ ਕਰਕੇ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਕੇ ਆਪਾਂ ਆਪਣੇ ਜੀਵਨ ਨੂੰ ਸਫਲੇ ਬਣਾਈਏ। ਨੌਜਵਾਨਾਂ ਨੂੰ ਬੇਨਤੀ ਹੈ ਕਿ ਭਾਈ ਆਓ, ਉਹਨਾਂ ਛੋਟੇ ਛੋਟੇ ਬੱਚਿਆਂ ਦੀ ਮਹਾਨ ਸ਼ਹੀਦੀ ਨੂੰ ਆਪਾਂ ਯਾਦ ਕਰੀਏ, ਨਸ਼ਿਆਂ ਤੋਂ ਦੂਰ ਹੋਈਏ, ਚਿੱਟੇ ਤੋਂ ਦੂਰ ਹੋਈਏ, ਕਿਉਂਕਿ ਉਹਨਾਂ ਦੀ ਸ਼ਹੀਦੀ ਨੂੰ ਜੇ ਯਾਦ ਰੱਖਿਆ ਜਾਊਗਾ ਤਾਂ ਸਾਡੀਆਂ ਪੀੜ੍ਹੀਆਂ ਬਚ ਸਕਦੀਆਂ ਹਨ। ਸੋ ਸਾਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਜਿਵੇਂ ਸਾਡੇ ਨਾਲ ਨੌਜਵਾਨ ਵੀਰ ਜੁੜ ਕੇ ਸਾਡੇ ਨਾਲ ਸੇਵਾ ਕਰ ਰਹੇ ਹਨ, ਸਾਰੇ ਨੌਜਵਾਨ ਵੀਰ ਹੋਰ ਵੀ ਆਓ, ਜੁੜੋ, ਸੇਵਾ ਕਰੋ, ਸਤਿਗੁਰਾਂ ਦੇ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜੋ ਸ਼ਹੀਦੀ ਜੋੜ ਮੇਲਾ ਹੈ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਤਾਂ ਹੀ ਬਚ ਸਕਦੀਆਂ ਏ ਜੇ ਆਪਾਂ ਗੁਰਬਾਣੀ ਨਾਲ, ਬਾਣੀ ਬਾਣੇ ਨਾਲ ਜੋੜੂਗੇ।
ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਿਹੋ ਜਿਹੀ ਹਵਾ ਚੱਲ ਰਹੀ ਹੈ। ਪੈਸਿਆਂ ਬਦਲੇ, ਗਹਿਣਿਆਂ ਬਦਲੇ, ਜ਼ਮੀਨਾਂ ਬਦਲੇ, ਕੋਠੀਆਂ ਬਦਲੇ ਆਪਣੇ ਧਰਮ ਖਰੀਦੇ ਜਾ ਰਹੇ ਆ। ਇਹਨਾਂ ਤੋਂ ਬਚੋ, ਉਹਨਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੇ ਧਰਮ ਬਚਾਏ ਆ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਾਡੀ ਕੌਮ ਦੇਸ਼ ਭਰ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਕਿ ਹਿੰਦੂਆਂ ਦੀ ਕਿੱਦਾਂ ਮਹਾਰਾਜ ਨੇ ਇੱਜ਼ਤ ਰੱਖੀ। ਇਹ ਜਿਹੜੇ ਅਸੀਂ ਸਾਡੇ ਆ ਭੈਣਾਂ ਸਿਰਾਂ ਵਿੱਚ ਸੰਧੂਰ ਪਾਉਂਦੀਆਂ, ਇਹ ਤਾਂ ਹੀ ਪੈਂਦੇ ਹਨ ਜੇ ਸਾਡੇ ਗੁਰੂ ਮਹਾਰਾਜ ਨੇ ਐਡੀ ਬੜੀ ਸ਼ਹੀਦੀ ਦਿੱਤੀ। ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਧਰਮ 'ਚ ਪੱਕੇ ਹੋਈਏ, ਨਸ਼ਿਆਂ ਤੋਂ ਦੂਰ ਰਹੀਏ, ਆਪਣੇ ਬੱਚਿਆਂ ਨੂੰ ਬਚਾਈਏ, ਆਪਣੇ ਧਰਮ ਨੂੰ ਕਿਸੇ ਦੇ ਧਰਮ ਦੇ ਹੱਥ ਨਾ ਫੜਾਈਏ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਅਸੀਂ ਸਾਰੇ ਧਰਮ ਦੀ ਇੱਜ਼ਤ ਕਰਦੇ ਹਾਂ। ਸਾਡਾ ਇੱਕੋ ਹੀ ਨਾਅਰਾ ਏ ਵੀ ਉਸ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ- ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਗੁਰੂ ਬਾਣੀ ਨਾਲ, ਗੁਰੂ ਪੰਥ ਨਾਲ ਜੋੜੀਏ, ਗੁਰੂ ਮਹਾਰਾਜ ਦੇ ਆ ਉਹ ਸ਼ਹੀਦੀਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਬੱਚੇ ਸਾਡੇ ਉੱਤੇ ਵਾਰੇ ਹਨ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲਿਜਾਈਏ, ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਤੇ ਉਹਨਾਂ ਦੀਆਂ ਸ਼ਹੀਦੀਆਂ ਬਾਰੇ ਦੱਸੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨੀ ਇਨਕਲੇਵ ਵਿੱਚ ਵੀ ਇਹੀ ਆਲਮ ਦੇਖਣ ਨੂੰ ਮਿਲਿਆ, ਜਿੱਥੇ ਉੱਥੋਂ ਦੀਆਂ ਸੰਗਤਾਂ ਨੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰੂ ਦੇ ਲੰਗਰ ਲਗਾਏ ਗਏ। ਸੇਵਾਦਾਰਾਂ ਨੇ ਕਿਹਾ ਕਿ ਸਨੀ ਇਨਕਲੇਵ ਦੀਆਂ ਸੰਗਤਾਂ ਹਰ ਸਾਲ ਮਿਲ ਕੇ ਦੁੱਧ ਤੇ ਪ੍ਰਸ਼ਾਦਿਆਂ ਦਾ ਲੰਗਰ ਲਗਾਉਂਦੀਆਂ ਹਨ ਤੇ ਇਹ ਲੰਗਰ ਸਾਰਾ ਦਿਨ ਚੱਲਦਾ ਹੈ ਤੇ ਉਹਨਾਂ ਕਿਹਾ ਕਿ ਅੱਜ ਲੋੜ ਹੈ ਸਾਡੀ ਨਵੀਂ ਪੀੜ੍ਹੀ ਨੂੰ ਸਿੱਖੀ ਨਾਲ ਜੋੜਨ ਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਅਸੀਂ ਸਾਰੇ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਵਰਤਾ ਰਹੇ ਹਾਂ ਤੇ ਅੱਜ ਵੀ ਇਹ ਸੇਵਾ ਸਾਰੇ ਦੇ ਸਹਿਯੋਗ ਨਾਲ ਚੱਲ ਰਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਅੱਗੇ ਵੀ ਇਸ ਤਰ੍ਹਾਂ ਹੀ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਮਝਦੇ ਹੋ ਵੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦੀ ਬਹੁਤ ਲੋੜ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਸੇ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਇਹ ਕਿ ਬੱਚਿਆਂ ਨੂੰ ਇਤਿਹਾਸ ਦੱਸਿਆ ਜਾਵੇ ਸਾਹਿਬਜ਼ਾਦਿਆਂ ਦਾ, ਉਹਨਾਂ ਦੀ ਲਾਸਾਨੀ ਸ਼ਹਾਦਤ ਦਾ।
ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਾਡੇ ਸਾਰੇ ਸਿੱਖ ਪਰਿਵਾਰ ਨੂੰ, ਸਿੱਖ ਸੰਗਤਾਂ ਨੂੰ ਬਹੁਤ-ਬਹੁਤ ਅਸ- ਮਾਣ ਹੈ, ਅਸੀਂ ਅਸੀਂ ਗੁਰੂ ਸਾਹਿਬ ਦੇ ਬੱਚੇ ਹਾਂ। ਅੱਜ ਇਹ ਲੰਗਰ ਦਾ ਉਪਰਾਲਾ ਅਸੀਂ ਕੀਤਾ ਹੈ, ਹਰ ਸਾਲ ਕਰਦੇ ਆਏ ਹਾਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ, ਆਪਣੇ ਨਾਲਦਿਆਂ ਦੇ ਸਹਿਯੋਗ ਨਾਲ। ਵਾਹਿਗੁਰੂ ਮਿਹਰ ਕਰੇ, ਹਮੇਸ਼ਾ ਸਾਨੂੰ ਚੜ੍ਹਦੀਆਂ ਕਲਾਂ 'ਚ ਇਸੇ ਤਰ੍ਹਾਂ ਹਿੰਮਤ ਤੇ ਉਤਸ਼ਾਹ ਦਿੰਦੇ ਰਹਿਣ, ਤਾਂ ਕਿ ਅਸੀਂ ਹਰ ਸਾਲ ਗੁਰੂ ਸਾਹਿਬ ਦੇ ਛ- ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਲੰਗਰ ਦੀ ਸੇਵਾ ਜਿਹੜਾ ਇਸੇ ਤਰ੍ਹਾਂ ਚਲਾਉਂਦੇ ਰਹੇ, ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਭੈਣ ਜੀ ਸਕੂਲਾਂ ਦੇ ਵਿੱਚ ਹੋਰ ਪੜ੍ਹਾਈ ਪੜ੍ਹਾਈ ਜਾਂਦੀ ਹੈ, ਧਰਮ ਦੀ ਪੜ੍ਹਾਈ ਤੋਂ ਕਿਉਂ ਦੂਰ ਰੱਖਿਆ ਜਾ ਰਿਹਾ ਸਾਡੇ ਬੱਚਿਆਂ ਨੂੰ, ਕਾਰਨ ਕੀ ਹੈ?
ਦੇਖੋ ਜੀ, ਇਹ ਸਿਆਸਤੀ ਚੀਜ਼ਾਂ ਹੈ, ਅਸੀਂ ਇਹਨਾਂ ਬਾਰੇ ਨਾ ਕਹੀਏ। ਜੇ ਸਕੂਲਾਂ 'ਚ ਨਹੀਂ ਪੜ੍ਹਾ ਰਹੇ ਤਾਂ ਅਸੀਂ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ, ਸਿੱਖ ਸਿੱਖ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹਣ ਚਾਹਣਾ ਦੇਣਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਅਸੀਂ ਕਿਸ ਕੌਮ ਦੇ ਵਾਰਿਸ ਹਾਂ, ਅਸੀਂ ਕਿਸ ਕੌਮ ਨਾਲ ਅਸੀਂ ਬਿਲੋਂਗ ਕਰਦੇ ਹਾਂ। ਸਾਡੀ ਜਿਹੜਾ ਵਿਰਸਾ ਹੈ ਬਹੁਤ ਹੀ ਜ਼ਿਆਦਾ ਉੱਚਾ ਤੇ ਬਹੁਤ ਹੀ ਜ਼ਿਆਦਾ ਕੀਮਤੀ ਵਿਰਸਾ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ। ਅਸੀਂ ਉਸ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਉਣਾ। ਅੱਗੇ ਉਹਨਾਂ ਨੇ ਆਪਣੇ, ਅਸੀਂ ਆਪਣੇ ਬੱਚਿਆਂ ਨੂੰ ਦੇਵਾਂਗੇ ਤਾਂ ਹੀ ਸਾਡੇ ਬੱਚੇ ਅੱਗੇ ਆਪਣੇ ਬੱਚਿਆਂ ਨੂੰ ਦੇਣਗੇ। ਇਹ ਪੀੜ੍ਹੀ ਤਾਂ ਹੀ ਚੱਲੇਗੀ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਗੁਰੂ ਇਤਿਹਾਸ ਨਾਲ ਅ, ਦੱਸਾਂਗੇ, ਜੋੜਾਂਗੇ ਉਹਨਾਂ ਨੂੰ, ਤਾਂ ਹੀ ਅੱਗੇ ਇਹ ਅ, ਜਿਹੜਾ ਸਿਲਸਿਲਾ ਚੱਲਦਾ ਰਹੇਗਾ। ਤੇ ਇਹ ਸਿਲਸਿਲਾ ਇੱਥੇ ਨਹੀਂ ਰੁਕਣਾ ਚਾਹੀਦਾ, ਇਹ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।